ਅੱਜ ਤੁਸੀਂ as a D C join ਕੀਤਾ, ਫਸਟ ਐਜ਼ ਏ ਡੀਸੀ ਤੁਹਾਡੀ ਹੈਗੀ ਟਰਮ, ਔਰ ਕੀ ਮੰਨਦੇ ਹੋ ਕਪੂਰਥਲੇ ਨਾਲ ਤੁਸੀਂ ਪਹਿਲੇ ਪੁਰਾਣੇ ਜਾਣੂ ਹੋਏ, ਕਿਉਂਕਿ ਤੁਸੀਂ ਫਗਵਾੜਾ ਵੀ ਐਜ਼ ਏ ਕਮਿਸ਼ਨਰ ਵੀ ਔਰ ਏਡੀਸੀ ਵੀ ਵਰਕ ਕੀਤਾ ਹੈਗਾ, ਤੇ ਕੀ ਮੰਨਦੇ ਹੋ ਕੀ ਤੁਹਾਡਾ ਰਹੇਗਾ ਵਰਕਿੰਗ ਸਟਾਈਲ?
ਮੈਂ ਜੀ ਅੱਜ ਬਤੌਰ ਡਿਪਟੀ ਕਮਿਸ਼ਨਰ ਕਪੂਰਥਲਾ ਜੁਆਇਨ ਕੀਤਾ। ਇਹ ਬਤੌਰ ਡੀਸੀ ਮੇਰੀ ਪਹਿਲੀ ਪੋਸਟਿੰਗ ਹੈ ਔਰ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਇਸ ਇਤਿਹਾਸਿਕ ਧਰਤੀ ਤੇ ਮੈਨੂੰ ਬਤੌਰ ਡੀਸੀ ਕੰਮ ਕਰਨ ਦਾ ਮੌਕਾ ਮਿਲਿਆ। ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗਾ ਕਿ ਸਰਕਾਰ ਵੱਲੋਂ ਜੋ ਵੀ ਜਨਹਿੱਤ ਦੀ ਅਤੇ ਵੈਲਫੇਅਰ ਦੀ ਜੋ ਸਕੀਮਾਂ ਚਲਾਈ ਜਾ ਰਹੀਆਂ ਨੇ, ਉਹ ਲੋਕਾਂ ਤੱਕ ਪਹੁੰਚਣ ਔਰ ਨਾਲ ਦੀ ਨਾਲ ਜੋ ਉਹਨਾਂ ਦੀ ਇੰਪਲੀਮੈਂਟੇਸ਼ਨ ਹੈ, ਉਹ ਸਹੀ ਤਰੀਕੇ ਨਾਲ ਹੋਵੇ। ਨਾਲ ਹੀ ਮੇਰੀ ਇਹ ਵੀ ਕੋਸ਼ਿਸ਼ ਰਹੇਗੀ ਕਿ ਸਾਰਿਆਂ ਨੂੰ ਇੱਕ ਸਾਫ਼ ਸੁਥਰਾ, ਟਰਾਂਸਪੇਰੈਂਟ ਤੇ ਕਰਪਸ਼ਨ ਫ੍ਰੀ ਪ੍ਰਸ਼ਾਸਨ, ਐਡਮਿਨਿਸਟ੍ਰੇਸ਼ਨ ਮਿਲੇ ਔਰ ਲੋਕਾਂ ਦੇ ਜੋ ਵੀ ਗ੍ਰੀਵਾਂਸਸ ਨੇ, ਉਹ ਸਮੇਂ ਸਿਰ ਹੱਲ ਹੋਣ। ਜਿਵੇਂ ਤੁਹਾ ਤੁਹਾਡੇ ਸਾਥੀਆਂ ਵੱਲੋਂ ਇਹ ਗੱਲ ਰੱਖੀ ਗਈ ਕਿ ਕਪੂਰਥਲਾ ਨਾਲ ਮੇਰਾ ਨਾਤਾ ਪੁਰਾਣਾ ਹੈ, ਬਿਲਕੁਲ ਸਹੀ ਗੱਲ ਹੈ। ਮੈਂ ਬਤੌਰ ਏਡੀਸੀ ਤੇ ਕਮਿਸ਼ਨਰ ਫਗਵਾੜਾ ਤਕਰੀਬਨ ਪੰਜ ਮਹੀਨੇ ਕੰਮ ਕੀਤਾ, ਤਾਂ ਬਹੁਤ ਉੱਥੇ ਵੀ ਮਾਣ ਸਤਿਕਾਰ ਮਿਲਿਆ, ਕੰਮ ਕਰਨ ਦਾ ਬਹੁਤ ਵਧੀਆ ਮੌਕਾ ਮਿਲਿਆ ਔਰ ਬਹੁਤ ਵਧੀਆ।